ਤੇ ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਸ਼ੁਰੂ ਤੋਂ ਲੈ ਕੇ ਜਦੋਂ ਤੋਂ ਵੀ ਮੈਂ ਮਤਲਬ ਕਿ ਦੌੜ ਸਟਾਰਟ ਕੀਤੀ ਹੈ, ਭੱਜਣਾ ਸ਼ੁਰੂ ਕਰਿਆ, ਉਦੋਂ ਤੋਂ ਲੈ ਕੇ ਹੁਣ ਤੱਕ ਮੇਰੇ ਨਾਲ ਨੇ। ਤੇ ਹੁਣ ਤੱਕ ਮੈਨੂੰ ਨਗਰ ਦਾ ਬਹੁਤ ਸਹਿਯੋਗ ਮਿਲਿਆ। ਤੇ ਕਾਫੀ ਗੱਲਾਂ ਹੁੰਦੀਆਂ ਨੇ, ਮੈਂ ਮਤਲਬ ਕਿ ਸੁਣਦਾ ਰਹਿਣਾ ਕਿ ਨਗਰ ਸਪੋਰਟ ਨਹੀਂ ਕਰਦਾ, ਵੀ ਸਾਡਾ ਨਗਰ ਸਪੋਰਟ ਨਹੀਂ ਕਰਦਾ, ਪਰ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਦਿਲੋਂ ਇਹ ਗੱਲ ਦੱਸ ਰਿਹਾ ਗੁਰੂ ਮਹਾਰਾਜ ਦੇ ਅੱਗੇ ਕਿ ਮੈਨੂੰ ਇਹ ਕਦੇ ਵੀ ਮਤਲਬ ਕਿ ਮਹਿਸੂਸ ਨਹੀਂ ਹੋਇਆ, ਮਤਲਬ ਕਿ ਮੈਨੂੰ ਇਹ ਗੱਲ ਕਦੇ ਮਹਿਸੂਸ ਨਹੀਂ ਹੋਈ। ਸਰਪੰਚ ਸਾਹਿਬ ਬੈਠੇ ਨੇ, ਡਾਕਟਰ ਸਾਹਿਬ ਬੈਠੇ ਨੇ, ਹੋਰ ਸਾਰੇ ਤਰਸੇਮ ਜੀ ਬੈਠੇ ਨੇ, ਆਪਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਬੈਠੇ ਨੇ, ਹਨਾ, ਸਾਰੇ ਮੈਂ ਬੈਠੇ ਨੇ। ਤੇ ਹੁਣ ਤੱਕ ਮੈਂ ਜਦੋਂ ਵੀ ਜਿਸ ਵੀ ਇਨਸਾਨ ਦੀ ਮੈਨੂੰ ਲੋੜ ਪਈ ਹੈ, ਤੇ ਆਪਣੇ ਬਾਈ ਬਲਰਾਜ ਜੀ ਬੈਠੇ ਨੇ, ਤੇ ਇਹਨਾਂ ਨੇ ਵੀ ਮੈਨੂੰ ਜਦੋਂ ਵੀ ਜਿਸ ਵੀ ਇਨਸਾਨ ਦੀ ਲੋੜ ਪਈ ਹੈ ਤੇ ਮੈਂ ਉਹਨਾਂ ਕੋਲੇ ਬੇਨਤੀ ਕਰੀ ਆ ਕਿ ਮੈਨੂੰ ਆਹ ਚੀਜ਼ ਚਾਹੀਦੀ ਆ, ਤੇ ਮੈਨੂੰ ਉਹ ਚੀਜ਼ ਵੀ ਮਿਲੀ ਆ। ਤੇ ਜਿੱਦਾਂ ਦੀ ਵੀ ਸਪੋਰਟ ਚਾਹੀਦੀ ਆ, ਅੱਜ ਤੱਕ ਮੈਨੂੰ ਉਹ ਮਿਲੀ ਆ। ਤੇ ਮੇਰੇ ਹਲੇ ਵੀ ਯਾਦ ਆ, ਮੈਂ 2016 ਦੇ ਵਿੱਚ ਮਤਲਬ ਕਿ ਗੇਮ ਸ਼ੁਰੂ ਕੀਤੀ ਆ, ਤੇ ਆਪਣੇ ਜਸਪ੍ਰੀਤ ਸਿੰਘ ਕੋਚ ਸਾਹਿਬ ਬੈਠੇ ਨੇ ਮੇਰੇ, ਤੇ ਇਹਨਾਂ ਕੋਲੇ। ਉਸ ਤੋਂ ਬਾਅਦ 2018 ਦੇ ਵਿੱਚ ਮੈਂ ਮਤਲਬ ਕਿ ਫੂਡ ਸਪਲੀਮੈਂਟ ਹੁੰਦੇ ਨੇ, ਤੇ ਉਹ ਮੈਂ USA ਤੋਂ ਬਾਈ ਬਲਰਾਜ ਜੀ ਨੇ ਮੈਨੂੰ ਉਸ ਟਾਈਮ ਮੰਗਵਾ ਕੇ ਦਿੱਤੇ, ਹਨਾ। ਉਸ ਤੋਂ ਇਲਾਵਾ ਜਦੋਂ ਵੀ ਮੈਨੂੰ ਲੋੜ ਪਈ, ਨਗਰ ਨੇ ਹਮੇਸ਼ਾ ਮੇਰੀ ਮਦਦ ਕੀਤੀ ਆ। ਤੇ ਮੈਂ ਸਮਝਦਾ ਵੀ ਇਹ ਜਿਹੜੀ ਪੋਜ਼ੀਟਿਵਿਟੀ ਮੈਨੂੰ ਨਗਰ ਵੱਲੋਂ ਮਿਲੀ ਤੇ ਮੈਂ ਇਹਨਾਂ ਦੀ ਸੋਚ, ਮਤਲਬ ਕਿ ਮੈਨੂੰ ਲੱਗਿਆ ਵੀ ਸਪੋਰਟ ਆ, ਹਨਾ, ਇਹ ਸਾਰੇ ਦੀ ਬਦੌਲਤ ਹੀ ਮੈਂ ਅੱਜ ਇੱਥੇ ਖੜ੍ਹਾ ਗਾ। ਤੇ ਬਾਕੀ ਪੇਰੈਂਟਸ ਦੀ, ਮੈਨੂੰ ਮੇਰੇ ਮਾਪਿਆਂ ਦੀ ਸ਼ੁਰੂ ਤੋਂ ਮਤਲਬ ਕਿ ਸਿੱਖਿਆ ਇਹ ਰਹੀ ਆ ਵੀ ਕਿੱਦਾਂ ਅੱਗੇ ਵਧਣਾ, ਕਿੱਦਾਂ ਸਟਰਗਲ ਕਰਨਾ, ਮੈਂ ਉਹਨਾਂ ਤੋਂ ਸਿੱਖਿਆ। ਤੇ ਕਿਉਂਕਿ ਤੁਹਾਨੂੰ ਪਤਾ ਮੇਰੀ ਮੰਮੀ ਨੇ ਉਹ ਘਰ ਦਾ ਕੰਮ ਵੀ ਸਾਰਾ ਕਰਦੇ ਰਹੇ ਨੇ ਤੇ ਸਕੂਲ ਦਾ ਕੰਮ ਵੀ ਕਰਦੇ ਰਹੇ ਨੇ। ਮੇਰੀ ਦਾਦੀ ਜੀ ਉਹ ਬਹੁਤ ਟਾਈਮ ਮੰਜੇ ਤੇ ਰਹੇ ਨੇ, ਬਿਮਾਰ ਰਹੇ ਨੇ, ਉਹਨਾਂ ਦੀ ਵੀ ਉਹ ਸੇਵਾ ਕਰਦੇ ਰਹੇ ਨੇ। ਤਾਂ ਮੈਂ ਉਹਨਾਂ ਤੋਂ ਸਟਰਗਲ ਕਰਨਾ ਸਿੱਖਿਆ ਤੇ ਸਟਰਗਲ ਦੇ ਮਤਲਬ ਕਿ ਸਦਕਾ ਹੀ ਅੱਜ ਮੈਂ ਇੱਥੇ ਖੜ੍ਹਾ ਗਾ। ਜ਼ਿੰਦਗੀ ਦੇ ਵਿੱਚ ਹੋਰ ਬਹੁਤ ਰੁਕਾਵਟਾਂ ਆਈਆਂ। ਜਦੋਂ ਮੈਂ ਗੇਮ ਸਟਾਰਟ ਕੀਤੀ, ਫਿਰ ਮੈਂ ਪਟਿਆਲੇ ਗਿਆ, ਪਟਿਆਲੇ ਤੋਂ ਅੱਗੇ ਮੇਰੇ ਨੈਸ਼ਨਲ ਮੈਡਲ ਆਏ। ਤੇ ਉਸ ਤੋਂ ਬਾਅਦ 2018 ਚ ਮੈਂ ਜੂਨੀਅਰ ਦਾ ਰਿਕਾਰਡ ਕੀਤਾ ਆਪਣੇ ਇੰਡੀਆ ਦਾ 20 ਸਾਲੀ ਦੇ ਵਿੱਚ। ਉਸ ਤੋਂ ਬਾਅਦ ਮੇਰੇ ਇੰਜਰੀ ਆ ਗਈ, ਮੇਰੇ ਸੱਟ ਲੱਗ ਗਈ, ਕਾਫੀ ਸਮਾਂ ਮੈਂ ਬਿਮਾਰ ਵੀ ਰਿਹਾ ਤੇ ਮੇਰੇ ਸੱਟ ਵੀ ਲੱਗੀ ਰਹੀ। ਤੇ ਉਸ ਤੋਂ ਬਾਅਦ ਮੈਂ ਵਾਪਸੀ ਸਟਰਗਲ ਕੀਤਾ ਤੇ ਕਿਵੇਂ ਵਾਪਸੀ ਕਰੀ ਹੈ, ਉਹ ਚੀਜ਼ਾਂ ਮੈਂ ਆਪਣੇ ਪੇਰੈਂਟਸ ਤੋਂ ਸਿੱਖੀਆਂ ਨੇ, ਆਪਣੇ ਮਾਪਿਆਂ ਤੋਂ ਸਿੱਖੀਆਂ ਨੇ। ਤੇ ਉਸ ਤੋਂ ਬਾਅਦ ਦੁਬਾਰਾ ਸਟਾਰਟ ਕਰਕੇ ਗੇਮ ਨੂੰ, 2-3 ਸਾਲਾਂ ਦਾ ਗੈਪ ਆ ਜਿਹੜਾ ਉਹ ਵਿੱਚ ਪੈ ਗਿਆ ਸੀ, ਦੁਬਾਰਾ ਸਟਾਰਟ ਕਰਕੇ ਮੈਂ ਨਵਾਂ ਆਪਣਾ ਇੰਡੀਆ ਦਾ ਰਿਕਾਰਡ ਬਣਾਇਆ। ਤੇ ਅਗਲੇ ਸਾਲ ਫਿਰ ਮੈਂ ਦੁਬਾਰੇ 2022, 2023 ਦੇ ਵਿੱਚ ਮੈਂ 20 ਕਿਲੋਮੀਟਰ ਦੇ ਵਿੱਚ ਇੰਡੀਆ ਰਿਕਾਰਡ ਬਣਾਇਆ ਤੇ 2024 ਦੇ ਵਿੱਚ ਮੈਂ ਦੁਬਾਰੇ ਇੰਡੀਆ ਰਿਕਾਰਡ ਬਣਾਇਆ ਤੇ ਓਲੰਪਿਕ ਦੇ ਲਈ ਕੁਆਲੀਫਾਈ ਕੀਤਾ। ਤੇ ਹੁਣ ਮੈਂ ਤੁਹਾਡੇ ਸਾਹਮਣੇ ਸਾਰਿਆਂ ਦੇ ਓਲੰਪਿਕ ਖੇਡ ਕੇ ਅੱਜ ਦੁਬਾਰੇ ਨਗਰ ਦੇ ਵਿੱਚ ਪੁੱਜਾ ਹਾਂ। ਤੇ ਮੈਂ ਗੁਰੂ ਸਾਹਿਬ ਦਾ ਬਹੁਤ ਮਤਲਬ ਕਿ ਸ਼ੁਕਰੀਆ ਅਦਾ ਕਰਦਾ ਕਿ ਇਹ ਮੌਕਾ ਉਹਨਾਂ ਨੇ ਮੈਨੂੰ ਦਿੱਤਾ, ਕਿਉਂਕਿ ਪਰਮਾਤਮਾ ਨੇ ਕੋਈ ਜਿਹੜੀ ਕਹਿੰਦੇ ਹੁੰਦੇ ਵੀ ਇਤਿਹਾਸ ਲਿਖਾਉਣਾ ਹੁੰਦਾ ਤੇ ਉਹ ਆਪਣੇ ਆਪ ਬੰਦੇ ਚੁਣਦਾ ਗਾ, ਉਹਨਾਂ ਤੋਂ ਉਹ ਕੰਮ ਕਰਾਉਂਦਾ ਗਾ ਜਿਹੜੇ ਰੁਕੇ ਪਏ ਹੁੰਦੇ ਆ ਜਾਂ ਇਤਿਹਾਸ ਲਿਖਾਉਣਾ ਹੁੰਦਾ। ਤੇ ਮੈਂ ਪਰਮਾਤਮਾ ਦਾ ਬਹੁਤ ਹੀ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਮੈਨੂੰ ਚੁਣਿਆ ਇਹ ਇਤਿਹਾਸ ਲਿਖਾਉਣ ਵਾਸਤੇ। ਸ਼ਾਇਦ ਬਹੁਤਿਆਂ ਨੂੰ ਤੁਹਾਡਿਆਂ ਨੂੰ ਆਪਾਂ ਨੂੰ ਨਹੀਂ ਪਤਾ ਹੋਣਾ, ਮੈਂ ਦੱਸਦਾ ਕਿ ਮੈਨੂੰ ਵੀ ਇਹ ਮੇਰੇ ਕੋਚ ਸਾਹਿਬ ਨੇ ਦੱਸਿਆ ਸੀ ਕਿ ਆਪਣੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਅੱਜ ਤੱਕ ਕੋਈ ਵੀ ਬੰਦਾ ਉਲੰਪਿਕ ਨਹੀਂ ਖੇਡਿਆ। ਆਪਣੇ ਬਰਨਾਲੇ ਜ਼ਿਲ੍ਹੇ ਆਪਣੇ ਹੋਏ ਨੇ, ਹਾਕਮ ਸਿੰਘ ਜੀ ਹੋਏ ਨੇ ਭੱਠਲ, ਜਿਹੜੇ ਏਸ਼ੀਅਨ ਗੇਮਾਂ ਖੇਡੇ ਨੇ, ਉਹਨਾਂ ਦੇ ਏਸ਼ੀਅਨ ਗੇਮਾਂ 'ਚੋਂ ਮੈਡਲ ਨੇ, ਤੇ ਹੈਪੀ ਬਾਕਸਰ ਜੀ ਹੋਏ ਨੇ ਜਿਨ੍ਹਾਂ ਦੇ ਕਾਮਨਵੈਲਥ ਗੇਮਾਂ ਦੇ ਵਿੱਚੋਂ ਮੈਡਲ ਨੇ। ਤੇ ਪਰ ਹੁਣ ਤੱਕ ਬਦਕਿਸਮਤੀ ਰਹੀ ਆ ਕਿ ਬਰਨਾਲੇ ਜ਼ਿਲ੍ਹੇ ਦੇ ਵਿੱਚ ਕੋਈ ਉਲੰਪਿਕ ਨਹੀਂ ਸੀ ਖੇਡਿਆ, ਅੱਜ ਤੱਕ ਉਲੰਪਿਕ ਕੋਈ ਨਹੀਂ ਸੀ ਗਿਆ। ਤੇ ਮੈਂ ਬਹੁਤ ਖੁਸ਼ੀ ਮਹਿਸੂਸ ਕਰਦਾ ਤੇ ਮੈਂ ਇਸ ਕਰਕੇ ਬਹੁਤ ਖੁਸ਼ੀ ਮਹਿਸੂਸ ਕਰਦਾ ਕਿ ਆਪਣੇ ਪਿੰਡ ਨੂੰ, ਛੋਟਾ ਜਿਹਾ ਪਿੰਡ ਆ, ਜਦੋਂ ਕਿਸੇ ਨੂੰ ਦੱਸਦੇ ਆ ਵੀ ਅਗਲਾ ਕਹਿੰਦਾ ਤੂੰ ਕਿੱਥੋਂ ਦਾ, ਅਗਲਾ ਆਪਾਂ ਦੱਸੀਦਾ ਬਈ ਮੇਰਾ ਪਿੰਡ ਕਾਹਨੇ ਕੇ ਆ। ਕਈ ਬੰਦਿਆਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਕਾਹਨੇ ਕੇ, ਸ਼ਾਇਦ ਬਹੁਤ ਘੱਟ ਜਾਣਦੇ ਨੇ। ਪਰ ਮੈਂ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਲਾਉਣਾ ਕਿ ਮੈਂ ਹੁਣ ਤੱਕ ਮਿਹਨਤ ਕਰੀ ਆ ਤੇ ਇਸ ਤੋਂ ਬਾਅਦ ਦੁੱਗਣੀ ਮਿਹਨਤ ਕਰੂੰਗਾ, ਤਾਂ ਕਿ ਆਪਾਂ ਨੂੰ ਕਿਸੇ ਨੂੰ ਇਹ ਨਾ ਕਹਿਣਾ ਪਵੇ ਵੀ ਮੇਰਾ ਪਿੰਡ ਰੂੜੇਕਿਆਂ ਦੇ ਨਾਲ ਲੱਗਦਾ ਜਾਂ ਮੇਰਾ ਪਿੰਡ ਧਨੌਲੇ ਦੇ ਨਾਲ ਲੱਗਦਾ। ਆਪਣੇ ਪਿੰਡ ਨਾਲ ਇਹ ਪਿੰਡਾਂ ਦੇ ਨਾਮ ਜਾਣੇ ਜਾਣ ਤੇ ਆਪਣੇ ਪਿੰਡ ਨੂੰ ਜਿੱਦਾਂ ਕਿ ਸਰਜੀਤ ਸਿੰਘ ਬਰਨਾਲਾ ਜੀ ਹੋਏ ਨੇ ਤੇ ਉਹਨਾਂ ਦੇ ਨਾਂ ਦੇ ਨਾਲ ਬਰਨਾਲਾ ਜਾਣਨ ਲੱਗੇ ਲੋਕ ਬਾਹਰਲੀਆਂ ਸਟੇਟਾਂ ਦੇ। ਇਹ ਗੱਲ ਮੈਨੂੰ ਇੱਕ ਦਿਨ ਮੇਰੇ ਨੇਵੀ ਦੇ ਅਫਸਰ ਨੇ, ਸਪੋਰਟਸ ਅਫਸਰ ਨੇ ਕਿ ਕੋਚੀ ਦੇ ਵਿੱਚ, ਕੋਚੀ ਇੱਥੋਂ ਇੰਨਾ ਕੁ ਦੂਰ ਹੈਗਾ ਕਿ ਆਪਾਂ ਨੂੰ ਉਹ ਲੋਕ ਬਿਲਕੁਲ ਹੀ ਬਹੁਤ ਮਤਲਬ ਕਿ ਤੁਹਾਨੂੰ ਪਤਾ ਹੋਣਾ ਕੇਰਲਾ ਦੇ ਵਿੱਚ ਕੋਚੀ ਆ, ਤੇ ਉੱਥੇ ਮੈਨੂੰ ਕਹਿੰਦੇ ਵੀ ਤੂੰ ਕਿੱਥੋਂ ਦਾ, कहाँ का है? ਮੈਂ ਕਿਹਾ ਸਰ ਮੈਂ ਬਰਨਾਲਾ। ਕਹਿੰਦੇ ਅੱਛਾ ਸਰਜੀਤ ਸਿੰਘ ਬਰਨਾਲਾ, ਕਿਉਂਕਿ ਸਰਜੀਤ ਸਿੰਘ ਬਰਨਾਲਾ ਜੀ ਕਰਨਾਟਕਾ ਦੇ ਸ਼ਾਇਦ ਗਵਰਨਰ ਵੀ ਰਹੇ ਨੇ। ਸਰਜੀਤ ਸਿੰਘ ਬਰਨਾਲਾ ਦੇ ਨਾਂ ਦੇ ਨਾਲ ਕੋਚੀ ਦੇ ਵਿੱਚ ਬੈਠੇ ਲੋਕ ਇਹ ਜਾਣਦੇ ਨੇ ਵੀ ਸਰਜੀਤ ਸਿੰਘ ਦੇ ਵੀ ਬਰਨਾਲਾ ਪੰਜਾਬ ਦੇ ਵਿੱਚ ਹੈਗਾ ਗਾ, ਇੱਕ ਜ਼ਿਲ੍ਹਾ ਗਾ, ਇੱਕ ਸ਼ਹਿਰ ਆ। ਤੇ ਐਵੇਂ ਹੀ ਮੈਂ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਲਾਉਣਾ, ਪਰਮਾਤਮਾ ਮੈਨੂੰ ਮਿਹਨਤ ਕਰਨ ਦਾ ਬਲ ਬਖਸ਼ੇ ਤੇ ਇਦਾਂ ਹੀ ਜਿੱਦਾਂ ਮਿਹਨਤ ਕਰਕੇ ਇੱਥੇ ਤੱਕ ਪਹੁੰਚਿਆ ਤੇ ਤੁਹਾਡਾ ਸਾਰਿਆਂ ਦਾ ਸਹਿਯੋਗ ਰਿਹਾ ਮੇਰੇ ਨਾਲ ਰਹੂਗਾ, ਮੈਨੂੰ ਵਿਸ਼ਵਾਸ ਆ। ਤੇ ਆਉਣ ਵਾਲੀਆਂ ਉਲੰਪਿਕਸ ਗੇਮਾਂ ਹੋਣਗੀਆਂ, ਏਸ਼ੀਅਨ ਗੇਮਾਂ ਹੋਣਗੀਆਂ, ਵਰਲਡ ਚੈਂਪੀਅਨ, ਹੋਰ ਬਹੁਤ ਵੱਡੇ ਟੂਰਨਾਮੈਂਟ ਹੋਣੇ ਆ। ਤੇ 2028 ਦੇ ਵਿੱਚ ਲਾਸ ਐਂਜਲਸ ਦੇ ਵਿੱਚ ਓਲੰਪਿਕਸ ਨੇ, ਆਪਣੇ ਕੋਲੇ 4 ਸਾਲ ਨੇ, ਆਪਾਂ ਪ੍ਰੈਕਟਿਸ ਕਰਨੀ ਆ ਤੇ ਰੱਬ ਪਰਮਾਤਮਾ ਮਿਹਰ ਕਰੇ ਕਿ ਆਪਾਂ ਹੋਰ ਮਿਹਨਤ ਕਰੀਏ ਤੇ ਆਪਾਂ ਨੂੰ ਹੋਰ ਬਲ ਬਖਸ਼ੇ ਮਿਹਨਤ ਕਰਨ ਦਾ, ਹੋਰ ਆਪਾਂ ਨੂੰ ਸਟਰੋਂਗ ਕਰੇ, ਤਕੜੇ ਕਰੇ ਤੇ ਆਪਾਂ ਮਿਹਨਤ ਕਰਕੇ ਮੈਡਲ ਲੈ ਕੇ ਆਈਏ ਤੇ ਆਪਣੇ ਨਗਰ ਦਾ, ਆਪਣੇ ਕਾਹਨੇ ਕੇ ਪਿੰਡ ਦਾ ਨਾਂ ਗਾ ਜਿਹੜਾ ਕਿਸੇ ਨੂੰ ਦੱਸਣਾ ਨਾ ਪਿਆ ਕਰੇ ਵੀ ਕਿੱਥੇ ਆ। ਲੋਕ ਪਹਿਲਾਂ ਹੀ ਜਾਣਦੇ ਹੋਣ ਵੀ ਹਾਂ ਕਾਹਨੇ ਕੇ, ਵੀ ਉਹ ਕਾਹਨੇ ਕੇ, ਉਹ ਮੁੰਡੇ ਵਾਲਾ ਕਾਹਨੇ ਕੇ, ਵੀ ਅਰਸ਼ਦੀਪ ਸਿੰਘ ਵਾਲਾ ਕਾਹਨੇ ਕੇ, ਜਾਂ ਆਪਣੇ ਨਗਰ ਦਾ ਆਪਾਂ ਨਾਂ ਹੋਰ ਰੌਸ਼ਨ ਕਰਨਾ ਕਿ ਪੰਜਾਬ ਦੇ ਕਿਸੇ ਵੀ ਕੋਨੇ, ਹਾਲਾਂਕਿ ਆਪਣੇ ਦੇਸ਼ ਦੇ ਕਿਸੇ ਵੀ ਕੋਨੇ 'ਚ ਆਪਣਾ ਪਿੰਡ ਆ ਜਿਹੜਾ ਉਹ ਜਾਣਿਆ ਜਾਣਾ ਚਾਹੀਦਾ। ਧੰਨਵਾਦ।